Audio Jungle.
ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ ਜਾਂ ਰੂਹੇ ਰਵਾਂ ਕਹੀਏ ਅੰਮ੍ਰਿਤ ਰੰਜਨ ਜੀ, ਜਿਨ੍ਹਾਂ ਦੀ ਕਿਤਾਬ ਜਿੱਥੇ ਨਹੀਂ ਗਿਆ, ਡਾਕਟਰ prabhat Ranjan ਜੀ, jankipul.com, Gurinder Kalsi ਜੀ, ਜਿਨ੍ਹਾਂ ਨੇ ਇਹਨਾਂ ਕਵਿਤਾਵਾਂ ਦਾ ਖੂਬਸੂਰਤ ਅਨੁਵਾਦ ਕੀਤਾ, ਡਾਕਟਰ ਦਵਿੰਦਰ ਸਿੰਘ ਬੋਹਾ, ਜਿਨ੍ਹਾਂ ਦੀ ਇਹ ਸਾਰੀ ਛਤਰ ਛਾਇਆ, ਡਾਕਟਰ ਦਰਸ਼ਨ ਕੌਰ ਜੀ, ਜਿਨ੍ਹਾਂ ਦੀ ਲਗਨ ਦੇ ਕਾਰਨ ਇੰਨਾ ਖੂਬਸੂਰਤ ਜਿਹੜਾ ਇਹ ਮਾਹੌਲ ਉਸਰਿਆ, ਤੇ ਤੁਸੀਂ ਸਾਰੇ ਜਣੇ। ਦੋਸਤੋ, ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਹਿਤਕ ਸੱਥ ਅਤੇ ਦਫ਼ਤਰ ਜ਼ਿਲ੍ਹਾ ਭਾਸ਼ਾ ਅਫਸਰ, ਸਿੱਖਿਆ ਅਫਸਰ ਸੇ, ਹਾਂ, ਹਜੇ ਗਿਆ ਨਹੀਂ, ਅੰਦਰੋਂ ਗਿਆ ਹੈ, ਉਹ ਦੋਹਾਂ ਦਾ ਮਿਲ ਕੇ ਜਿਹੜਾ ਹੈਗਾ ਬਹੁਤ ਵਧੀਆ ਉਪਰਾਲਾ। ਇਹਨਾਂ ਸਾਰਿਆਂ ਨੂੰ ਮੁਬਾਰਕਾਂ ਇਸ ਉਦਮ ਲਈ। ਦੋਸਤੋ, ਇਸ ਕਿਤਾਬ ਤੇ ਗੱਲ ਕਰਨ ਤੋਂ ਪਹਿਲਾਂ ਮੈਨੂੰ ਨਾ ਇੱਕ ਗੱਲ ਯਾਦ ਆ ਰਹੀ ਆ ਕਿ ਜਦੋਂ ਅੰਮ੍ਰਿਤ ਦੀ ਉਮਰ ਦੀ ਗੱਲ ਹੋ ਰਹੀ ਸੀ ਤਾਂ ਮੈਨੂੰ ਰਾਮਾਨੁਜਨ ਯਾਦ ਆ ਰਹੇ ਸੀ, ਜਿਨ੍ਹਾਂ ਨੇ 30 ਸਾਲ ਦੀ ਉਮਰ 'ਚ ਜ਼ੀਰੋ ਦੀ ਇਨਵੈਂਸ਼ਨ ਕੀਤੀ ਸੀ। ਸਿਫਰ, ਜਿਹੜੀ ਮੈਥ ਦਾ ਇੱਕ ਟਰਮ ਹੈ, ਵੀ ਜ਼ੀਰੋ ਦੀ ਇਨਵੈਂਸ਼ਨ ਕੀਤੀ ਉਹਨਾਂ ਨੇ। ਮੈਨੂੰ ਲੱਗ ਰਿਹਾ ਸੀ ਵੀ ਜੇ ਕੋਈ ਬੱਚਾ ਇੰਨੀ ਛੋਟੀ ਉਮਰ 'ਚ ਕੁਛ ਕਰ ਰਿਹਾ ਤਾਂ ਇਹ ਕੋਈ ਛੋਟੀ ਗੱਲ ਨਹੀਂ ਹੈਗੀ। ਗੱਲ ਪ੍ਰਤਿਭਾਵਾਂ ਨੇ ਜਿਹੜੀਆਂ, ਇਹ ਉਮਰਾਂ ਦੀਆਂ ਪਾਬੰਦ ਨਹੀਂ ਹੁੰਦੀਆਂ। ਤੇ ਜਦੋਂ ਅਸੀਂ ਇਹ ਗੱਲ ਦੇਖਦੇ ਹਾਂ ਤਾਂ ਫਿਰ ਜਿਹੜੀ ਅੰਮ੍ਰਿਤ ਦਾ ਕੰਮ ਹੈ, ਉਹ ਸਾਨੂੰ ਹੋਰ ਵੀ ਮਹੱਤਵਪੂਰਨ ਲੱਗਦਾ। ਤੇ ਮੈਂ ਸਮਝਦਾ, ਮੈਂ ਆਪਣੀ ਗੱਲ ਜਿਹੜੀ ਸ਼ੁਰੂ ਕਰਨੀ ਆ, ਉਹ ਇਸ ਗੱਲ ਤੋਂ ਸ਼ੁਰੂ ਕਰਨੀ ਆ ਵੀ ਛੇਵੀਂ ਜਮਾਤ ਵਿੱਚ ਜਿਹੜਾ ਬੱਚਾ ਪੜ੍ਹਦਾ ਹੋਇਆ ਕਵਿਤਾ ਬਾਰੇ ਕਵਿਤਾ ਲਿਖ ਰਿਹਾ, ਇਹਦਾ ਮਤਲਬ ਇਹ ਹੈ ਵੀ ਉਸ ਤੋਂ ਪਹਿਲਾਂ ਉਸ ਦੇ ਕਵਿਤਾ ਦਿਮਾਗ 'ਚ ਕਿਤੇ ਨਾ ਕਿਤੇ ਚੱਲ ਰਹੀ ਹੈ, ਜਿਹਨੂੰ ਅਸੀਂ ਅਨਕੌਂਸ਼ੀਅਸ ਕਹਿੰਦੇ ਹਾਂ।
ਜਦੋਂ ਅਮਰਤ ਮੇਰੇ ਕੋਲੇ ਬੈਠਾ ਦਫ਼ਤਰ 'ਚ ਇੱਥੇ ਹੀ, ਤਾਂ ਮੈਨੂੰ ਨਹੀਂ ਜਾਣਦਾ ਸੀ, ਤਾਂ ਮੈਨੂੰ ਕਹਿੰਦੇ ਵੀ ਤੁਸੀਂ ਕੀ ਲਿਖਦੇ ਹੋ? ਮੈਂ ਕਿਹਾ ਵੀ ਮੈਂ ਵੀ ਥੋੜ੍ਹੀ ਬਹੁਤ ਕਵਿਤਾ ਲਿਖ ਲੈਂਦਾ। ਤਾਂ ਉਹਨਾਂ ਨੇ ਕਿਹਾ ਵੀ ਕਵਿਤਾ ਲਿਖਣ ਤੋਂ ਪਹਿਲਾਂ ਤੁਸੀਂ ਸੋਚਦੇ ਹੁੰਦੇ ਹੋ? ਮੈਨੂੰ ਇਹ ਗੱਲ ਵਧੀਆ ਲੱਗੀ ਕਿ ਜਿਹੜਾ ਬੱਚਾ ਉਹਦੇ 'ਚ ਜਿਗਿਆਸਾ ਕਿੰਨੀ ਆ ਵੀ ਉਹ ਉਸ ਪ੍ਰੋਸੈਸ ਵਿੱਚ ਜਾਣ ਤੋਂ ਪਹਿਲਾਂ ਉਸ ਪ੍ਰੋਸੈਸ ਨੂੰ ਜਾਣਨਾ ਚਾਹੁੰਦਾ। ਤਾਂ ਮੈਂ ਇਹਨੂੰ ਕੀ ਗੱਲ ਕਹੀ ਸੀ ਵੀ ਭਾਈ ਇਹ ਜਿਹੜੀ ਕਵਿਤਾ ਲਿਖਣਾ ਇਹ ਗੂੰਗੇ ਦੇ ਗੁੜ ਦਾ ਸਵਾਲ ਹੈ। ਇਹ ਉਹ ਗੂੰਗੇ ਦਾ ਗੁੜ ਉਹਨੂੰ ਨਹੀਂ ਸਮਝ ਆਈ ਸੀ। ਮੈਂ ਉਹਨਾਂ ਨੂੰ ਕਿਹਾ ਸੀ ਭਾਈ ਇਹਦਾ ਪ੍ਰੋਸੈਸ ਜਿਹੜਾ ਹੈ ਕਵਿਤਾ ਦਾ ਨਹੀਂ ਦੱਸਿਆ ਜਾ ਸਕਦਾ ਵੀ ਤੁਸੀਂ ਕਵਿਤਾ ਕਿਵੇਂ ਲਿਖਦੇ ਹੋ। ਜਿਵੇਂ ਮੈਡਮ ਨੇ ਵੀ ਕਿਹਾ ਸੀ ਵੀ ਇਹ ਇਲਹਾਮ ਹੈ, ਇਹ ਕਿਹੜੇ ਵੇਲੇ ਆ ਜਾਏ ਸਾਨੂੰ ਪਤਾ ਹੀ ਨਹੀਂ ਹੁੰਦਾ। ਕਈ ਵਾਰ ਅਸੀਂ ਸੁੱਤੇ ਹੁੰਦੇ ਹਾਂ, ਅਸੀਂ ਅਨਕੌਂਸ਼ੀਅਸ ਚੋਂ ਵੀ ਕਵਿਤਾ ਲਿਖ ਰਹੇ ਹੁੰਦੇ ਹਾਂ। ਸਾਡਾ ਜਿਹੜਾ ਦਿਮਾਗ ਆ, ਜਿਹੜਾ ਬੰਦਾ ਜਿਸ ਕੰਮ 'ਚ ਵੀ ਲੱਗਿਆ ਹੋਇਆ, ਚਾਹੇ ਉਹ ਪੇਂਟਿੰਗ ਕਰਦਾ, ਚਾਹੇ ਉਹ ਪਲੇਅਰ ਹੈ, ਕਿਸੇ ਤਰ੍ਹਾਂ ਦੇ ਵੀ ਕੰਮ 'ਚ ਲੱਗਿਆ ਹੋਇਆ ਉਹ, ਉਹਦਾ ਜਿਹੜਾ ਅਨਕੌਂਸ਼ੀਅਸ ਮਾਈਂਡ ਆ ਜਿਹੜਾ, ਉਹ 24 ਘੰਟੇ ਉਸ ਥਾਂ ਤੇ ਵਰਕ ਕਰਦਾ ਰਹਿੰਦਾ। ਤਾਂ ਮੈਨੂੰ ਯਾਦ ਹੈ ਮੈਂ ਕਈ ਵਾਰੀ ਸੁਪਨੇ ਵਿੱਚ ਵੀ ਕਵਿਤਾਵਾਂ ਲਿਖਦਾ ਰਿਹਾ, ਪਰ ਵਿਡੰਬਣਾ ਇਹ ਰਹਿੰਦੀ ਹੈ ਵੀ ਜਦੋਂ ਅੱਖ ਖੁੱਲ੍ਹਦੀ ਹੈ ਤਾਂ ਉਹ ਵਿਸਰ ਗਈ ਹੁੰਦੀ ਹੈ। ਤਾਂ ਇਹ ਮੁੰਡਾ ਵੀ ਜਿਹੜਾ 6ਵੀਂ ਜਮਾਤ ਤੋਂ ਕਵਿਤਾ ਦੇ ਸੁਪਨੇ ਲੈ ਰਿਹਾ ਹੈ ਨਾ, ਤੇ 6ਵੀਂ ਜਮਾਤ ਤੋਂ ਕਵਿਤਾ ਲਿਖ ਰਿਹਾ ਔਰ 18 ਤੱਕ ਆਉਂਦਾ ਆਉਂਦਾ 2018 ਤੱਕ ਪਹੁੰਚਦਾ ਪਹੁੰਚਦਾ ਉਹਦੀ ਕਿਤਾਬ ਛਪ ਜਾਂਦੀ ਹੈ। ਮੈਨੂੰ ਲੱਗਦਾ ਵੀ ਇਹ ਇੱਕ ਛੋਟੀ ਪ੍ਰਾਪਤੀ ਨਹੀਂ ਹੁੰਦੀ ਕਿਸੇ ਦੀ ਕਿਤਾਬ ਛਪਣੀ, ਬਹੁਤ ਵੱਡੀ ਪ੍ਰਾਪਤੀ ਹੈ। ਔਰ ਕਵਿਤਾ ਦੇ ਘੇਰੇ 'ਚ ਉਹੀ ਬੰਦਾ ਆਉਂਦਾ ਜਿਹੜਾ ਸੁਪਨੇ ਦੇਖਦਾ। ਏਪੀਜੇ ਕਲਾਮ ਕਹਿੰਦੇ ਨੇ ਕਿ ਭਾਈ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਸੁੱਤੇ ਹੋਏ ਦੇਖੇ ਜਾਂਦੇ, ਸੁਪਨੇ ਉਹ ਹੁੰਦੇ ਨੇ ਜਿਹੜੇ ਅਸੀਂ ਜਾਗਦੇ ਹੋਏ ਦੇਖਦੇ ਹਾਂ। ਔਰ ਜਿਹੜੀ ਇਹ ਸਾਰੀ ਕਵਿਤਾ ਇਹ ਜਾਗਦੇ ਸੁਪਨੇ ਚੋਂ ਲਿਖੀ ਗਈ, ਔਰ ਜਿਹੜੇ ਅਸੀਂ ਸੁਪਨੇ ਜਾਗਦੇ ਹੋਏ ਦੇਖਦੇ ਹਾਂ ਨਾ, ਉਸ ਨੂੰ ਉਸ ਦੇ ਮਗਰ ਪੈਂਦਿਆਂ ਸਾਡੇ ਅੰਦਰ ਮੱਚਣ ਲੱਗਦਾ ਕੁਛ ਨਾ ਕੁਛ, ਸਾਡੇ ਅੰਦਰ ਕੁਛ ਨਾ ਕੁਛ ਜਗਣ ਲੱਗਦਾ। ਫਿਰ ਜਿਹੜੀ ਜਿਹਨੂੰ ਅਸੀਂ ਜਗਿਆਸਾ, ਭਟਕਣ, ਬੇਚੈਨੀ, ਕਿੰਨਾ ਅਸੀਂ ਉਹਨਾਂ ਤਸ਼ਬੀਹਾਂ ਨਾਲ ਉਸ ਗੱਲ ਨੂੰ ਰਿਲੇਟ ਕਰਦੇ ਹਾਂ, ਫਿਰ ਜਾ ਕੇ ਸਾਨੂੰ ਕਵਿਤਾ ਦਾ, ਫਿਰ ਕਵਿਤਾ ਪੱਲਾ ਫੜਾਉਂਦੀ ਹੈ ਕਿਤੇ ਜਾ ਕੇ। ਐਡਾ ਸੌਖਾ ਨਹੀਂ ਕੰਮ ਹੈ।
ਤੇ ਇਹ ਇਸ ਕੋਲ ਵੀ ਜਿਹੜਾ ਹੈ ਉਹ ਸੁਪਨਾ, ਜਦੋਂ ਇਹ ਕਹਿੰਦਾ ਕਿ ਹਨੇਰੀਆਂ ਰਾਤਾਂ ਵਿੱਚ ਸੁੱਤੇ ਪਿਆਂ ਵੀ ਜਗਾ ਕੇ ਰੱਖਦਾ ਹੈ ਇਹ ਸੁਪਨਾ, ਉਸ ਕਵਿਤਾ ਦੇ ਅੰਤ ਵਿੱਚ ਉਹ ਕਹਿੰਦਾ ਕਿ ਸੁਪਨਿਆਂ ਬਿਨਾਂ ਜਿਉਂਦਾ ਨਹੀਂ ਰਹਿ ਸਕੇਗਾ ਇਨਸਾਨ, ਤਾਂ ਅਪਣਾ ਲਓ ਇਸ ਸੁਪਨੇ ਨੂੰ, ਰਸਤਾ ਤੁਹਾਨੂੰ ਆਪਣੇ ਆਪ ਮਿਲ ਜਾਏਗਾ। ਔਰ ਜਿਸ ਬੰਦੇ ਨੂੰ ਸੁਪਨਾ ਦੇਖਣ ਦੀ, ਸੁਣਨ ਦੀ, ਸਮਝਣ ਦੀ ਜਾਚ ਆ ਜਾਂਦੀ ਹੈ, ਤਾਂ ਉਹਦੇ ਪੈਰ ਜਿਹੜੇ ਹੈ ਨੇ ਉਹ ਖੁਦ ਬ ਖੁਦ ਉਧਰ ਨੂੰ ਤੁਰ ਪੈਂਦੇ ਨੇ। ਬਾਬਾ ਨਾਨਕ ਜੀ ਉਦਾਸੀਆਂ ਕਰਦੇ ਨੇ ਤਾਂ ਉਹਨਾਂ ਨੂੰ ਉਦਾਸੀਆਂ ਕਰਨ ਵਾਸਤੇ ਕਿਸੇ ਨੇ ਕਿਹਾ ਨਹੀਂ ਹੈ। ਉਹਨਾਂ ਦੇ ਅੰਦਰ ਜਿਹੜਾ ਹੈ ਸੀ ਉਹ ਸਮਾਜ ਨੂੰ, ਦੁਨੀਆ ਨੂੰ ਦੱਸਣਾ ਸੀ ਕੁਛ, ਉਹਨਾਂ ਨਾਲ ਸੰਵਾਦ ਰਚਾਉਣਾ ਸੀ, ਇਸ ਕਰਕੇ ਉਹਨਾਂ ਨੇ ਉਦਾਸੀਆਂ ਕੀਤੀਆਂ, ਠੀਕ ਹੈ। ਤੇ ਇਹ ਇਸ ਦਾ ਸੁਪਨਾ ਵੀ ਜਿਹੜਾ ਸਮਾਜ ਨਾਲ ਸੰਵਾਦ ਰਚਾਉਣ ਦਾ, ਸਮਾਜ ਨੂੰ ਦੱਸਣ ਦਾ ਕਿ ਇਹ ਦੁਨੀਆ ਜਿਹੜੀ ਹੈ ਉਹ ਐਡੀ ਸੌਖੀ ਦੁਨੀਆ ਨਹੀਂ ਹੈ ਜਿਸ ਨੂੰ ਤੁਸੀਂ ਕਾਗਜ਼ ਦਾ ਟੁਕੜਾ ਮੰਨ ਕੇ ਤੁਰ ਪਓ। ਜਿਵੇਂ ਸਰਵੇਸ਼ਵਰ ਦਿਆਲ ਸਕਸੈਨਾ ਕਹਿੰਦਾ ਕਿ ਜਿਹੜਾ ਲੋਕਤੰਤਰ ਹੈ ਉਹ ਕਾਗਜ਼ ਦਾ ਕੋਈ ਟੁਕੜਾ ਨਹੀਂ ਹੈ ਉਹ, ਠੀਕ ਹੈ। ਮਤਲਬ ਤੁਸੀਂ ਦੁਨੀਆ ਨੂੰ ਕਿਵੇਂ ਦੇਖਣਾ ਚਾਹੁੰਦੇ ਹੋ? ਤਾਂ ਇਹ ਜਿਹੜਾ ਬੱਚਾ ਇਹ ਵੀ ਇਸੇ ਤਰ੍ਹਾਂ ਹੀ ਆਪਣੇ ਸੁਪਨਿਆਂ ਨੂੰ ਦੇਖਦਾ ਔਰ ਆਪਣੀ ਕਵਿਤਾ ਵਿੱਚ ਇਹ ਵਧੀਆ ਗੱਲਾਂ ਹੋਈਆਂ ਪਹਿਲਾਂ ਵੀ। ਇਹਦੇ 'ਚ ਭਾਂਤ ਸੁਭਾਂਤ ਦੇ ਮੈਟਾਫਰ ਨੇ, ਇਹਦੇ 'ਚ ਦਾਰਸ਼ਨਿਕਤਾ ਹੈ, ਇਹਦੇ 'ਚ ਕੁਦਰਤ ਹੈ। ਕੁਦਰਤ ਬਾਰੇ ਮੈਂ ਗੱਲ ਕਰਨੀ ਚਾਹੂੰਗਾ ਕਿ ਅੱਜ ਦਾ ਜਿਹੜਾ ਨੌਜਵਾਨ ਹੈ ਨਾ, ਕੱਲਾ ਨੌਜਵਾਨ ਕਿਉਂ, ਸਮੇਤ ਸਾਡੇ, ਅਸੀਂ ਪ੍ਰਕਿਰਤੀ ਤੋਂ ਬਹੁਤ ਪਾਸੇ ਹੋ ਗਏ। ਸਾਡੀ ਉਹ ਪ੍ਰਾਇਓਰਟੀਜ਼ ਹੀ ਨਹੀਂ ਰਹੀਆਂ, ਸਾਡੀ ਉਹ ਪਹਿਲ ਹੀ ਨਹੀਂ ਰਹੀ ਕੁਦਰਤ ਵਾਲੀ, ਤਾਂ ਸਾਡੀਆਂ ਪ੍ਰਾਇਓਰਟੀਜ਼ ਹੋਰ ਹੋ ਗਈਆਂ। ਜਿਵੇਂ ਮੈਂ ਕਵਿਤਾ ਪੜ੍ਹਦੇ ਸੋਚਦਾ ਸੀ ਵੀ ਉਹ ਬੱਚਾ ਜਿਹੜਾ ਫੇਸਬੁੱਕ ਤੋਂ ਬਾਹਰ ਨਹੀਂ ਆਉਣਾ ਚਾਹੁੰਦਾ, ਜਿਹੜਾ ਰੀਲਾਂ ਤੋਂ ਬਾਹਰ ਨਹੀਂ ਆਉਣਾ ਚਾਹੁੰਦਾ, ਜਿਹੜਾ ਆਪਣੇ ਕਰੀਅਰ ਪ੍ਰਤੀ ਇੰਨਾ ਜ਼ਿਆਦਾ ਜਿਗਿਆਸੂ ਹੈ ਵੀ ਮੈਂ ਆਪਦਾ ਕਰੀਅਰ ਦੇਖਣਾ, ਤੇ ਉਸ ਉਮਰ 'ਚ ਬੱਚਾ ਕਵਿਤਾ ਦੇ ਲੜ ਲੱਗ ਰਿਹਾ। ਇਹਦਾ ਮਤਲਬ ਦੁਨੀਆ ਦੀ ਭੀੜ 'ਚੋਂ ਉਹ ਵੱਖਰਾ ਤਾਂ ਹੈ ਨਾ, ਦੁਨੀਆ ਦੀ ਉਸ ਭੀੜ 'ਚੋਂ ਵੱਖਰਾ ਤਾਂ ਹੈ ਨਾ। ਵੱਖਰਾ ਜਿਵੇਂ ਰਾਜੇਸ਼ ਜੀ ਨੇ ਦੱਸਿਆ ਵੀ ਇਹਦਾ ਸੁਭਾਅ, ਇਹਦਾ ਜਿਹੜਾ ਐਟੀਟਿਊਡ, ਇਹਦਾ ਕੰਮ ਕਰਨ ਦਾ ਢੰਗ, ਇਹਦਾ ਸੋਚਣ ਦਾ ਢੰਗ ਵੀ ਇਹ ਦੇਖ ਕੇ ਇਹਨੂੰ ਦੰਗ ਰਹਿ ਜਾਂਦੇ ਨੇ।
ਜਿਹੜੇ ਬੱਚੇ ਐਕਸਟਰਾ ਆਰਡੀਨਰੀ ਹੁੰਦੇ ਨੇ, ਉਹਨਾਂ ਦੀ ਪਛਾਣ ਕਿਤੇ ਨਾ ਕਿਤੇ ਇਹੋ ਜਿਹੀ ਹੁੰਦੀ ਹੈ। ਮੈਨੂੰ ਇੱਕ ਹੋਰ ਬੱਚੇ, ਛੋਟਾ ਬੱਚਾ ਹੀ ਸੀ ਉਹ, ਪਰ ਇਹਦੀ ਉਮਰ ਦਾ ਹੀ ਸੀ ਉਹ, ਤੇ ਉਹ ਵੀ ਕਵਿਤਾ ਲਿਖਦਾ, ਸ਼ਸ਼ਾਂਕ ਲਖਨਊ ਤੋਂ, ਤੇ ਉਹ ਵੀ ਇਸ ਤਰ੍ਹਾਂ ਦਾ ਬੇਪਰਵਾਹ, ਲਾਪਰਵਾਹ ਨਹੀਂ ਕਹਿ ਰਿਹਾ ਮੈਂ, ਬੇਪਰਵਾਹ, ਲਾਪਰਵਾਹ ਤੇ ਬੇਪਰਵਾਹ 'ਚ ਫਰਕ ਹੈ। ਬੇਪਰਵਾਹ ਕਵਿਤਾ ਲਿਖ ਲਈ, ਕਿੱਥੇ ਰੱਖਤੀ ਪਤਾ ਨਹੀਂ, ਉਹਦੀ ਮੰਮੀ ਸੰਭਾਲੇ। ਸੋ ਜਿੱਥੇ ਬੇਪਰਵਾਹੀਆਂ ਨੇ, ਕਵਿਤਾ ਵੀ ਮੁੜ ਮੁੜ ਉੱਥੇ ਆਉਂਦੀ ਹੈ। ਜੇ ਸਾਡੇ ਕੋਲ ਬੇਪਰਵਾਹੀ ਨਹੀਂ ਹੈ, ਸਾਡੇ ਕੋਲੇ ਬੇਪਰਵਾਹੀ 'ਚ ਮਾਸੂਮੀਅਤ ਵੀ ਕਿਤੇ ਨਾ ਕਿਤੇ ਪਈ ਹੁੰਦੀ ਹੈ ਸਾਡੇ ਕੋਲ। ਤਾਂ ਇਸ ਤਰ੍ਹਾਂ ਦੀ ਜਿਹੜੇ ਮੈਟਾਫਰ, ਇਸ ਤਰ੍ਹਾਂ ਦੇ ਪ੍ਰਤੀਕ, ਇਸ ਤਰ੍ਹਾਂ ਦੀ ਦ੍ਰਿਸ਼, ਇਸ ਤਰ੍ਹਾਂ ਦੀਆਂ ਘਟਨਾਵਾਂ ਜਦੋਂ ਅਸੀਂ ਦੇਖਦੇ ਹਾਂ, ਸੋਚਦੇ ਹਾਂ, ਸਮਝਦੇ ਹਾਂ, ਸੁਣਦੇ ਹਾਂ, ਤਾਂ ਸਾਨੂੰ ਮੱਲੋ ਮੱਲੀ ਕਵਿਤਾ ਜਿਹੜੀ ਹੈ ਉਹ ਸਾਡਾ ਹੱਥ ਫੜ ਲੈਂਦੀ ਹੈ ਵੀ ਤੂੰ ਕਿੱਥੇ ਚੱਲਿਆ। ਕਵਿਤਾ ਲਿਖਣ ਵਾਸਤੇ ਕਿੱਲਣ ਦੀ ਲੋੜ ਨਹੀਂ ਹੈ ਵੀ ਮੈਂ ਬਹਿ ਗਿਆ ਹੁਣ ਭਾਈ ਮੈਂ ਕਵਿਤਾਵਾਂ ਲਿਖਣੀਆਂ ਲਿਖਣੀਆਂ ਨੇ ਦੋ ਚਾਰ, ਹੋ ਹੀ ਨਹੀਂ ਸਕਦਾ। ਮਕੈਨੀਕਲ ਹੋ ਸਕਦਾ ਵੀ ਤੁਸੀਂ ਕੁਝ ਮਕੈਨਿਜ਼ਮ ਕਰਦੇ ਹੋ, ਪਰ ਜਿੱਥੇ ਕਵਿਤਾ ਹੋਣੀ ਆ, ਜਿੱਥੇ ਕਵਿਤਾ ਪਹੁੰਚਣੀ ਆ, ਉੱਥੇ ਤੁਸੀਂ ਨਹੀਂ ਪਹੁੰਚ ਸਕਦੇ। ਉੱਥੇ ਸਹਿਜਤਾ ਦੀ ਲੋੜ ਪਊਗੀ ਪਊਗੀ। ਜਿਵੇਂ ਹੁਣ ਇਹਨਾਂ ਦੀ ਕਵਿਤਾ ਹੈਗੀ ਆ, ਉਹ ਵਾਰ-ਵਾਰ ਆਪਾਂ ਗੱਲ ਕਰਦੇ ਹਾਂ ਬਲੀ ਕਵਿਤਾ ਦੀ, ਜਿਹੜੀ ਹੈ ਗੁਰਬਾਣੀ ਚੀਕਦਾ ਹੈ ਜਿਹੜਾ, ਉਹ ਨੈਚੁਰਲ ਆਈ ਹੋਈ ਚੀਜ਼ ਹੈ। ਜਦੋਂ ਕੋਈ ਚੀਜ਼ ਸਾਡੇ ਕੋਲ ਨੈਚੁਰਲ ਆਉਂਦੀ ਹੈ ਨਾ, ਔਰ ਉਸੇ ਰੂਪ 'ਚ ਫੜੀ ਜਾਂਦੀ ਸਾਡੇ ਕੋਲੋਂ। ਔਰ ਮੈਂ ਇੱਕ ਗੱਲ ਹੋਰ ਵੀ ਹੈਰਾਨ ਸੀ ਕਿ ਇਸ ਉਮਰ 'ਚ ਬੱਚਾ ਮਿੱਥਾਂ ਬਾਰੇ ਗੱਲ ਕਰ ਰਿਹਾ ਹੈ, ਕ੍ਰਿਸ਼ਨ ਦੀਆਂ ਮਿੱਥਾਂ ਬਾਰੇ ਗੱਲ ਕਰ ਰਿਹਾ, ਦਰੋਣ ਬਾਰੇ ਗੱਲ ਕਰ ਰਿਹਾ ਹੈ, ਉਹ ਸਵਾਲ ਕਰ ਰਿਹਾ, ਪਰਮਾਤਮਾ ਨੂੰ ਉਲਾਂਭੇ ਦੇ ਰਿਹਾ ਵੀ ਤੂੰ ਫਿਰ ਕਾਹਦਾ ਰੱਬ ਹੈ ਜੇ ਇੱਥੇ ਧਰਤੀ ਤੇ ਅਸਾਵਾਂਪਣ ਵਾਪਰ ਰਿਹਾ। ਜੇ ਉਹ ਕ੍ਰਿਸ਼ਨ ਇਸ ਤਰ੍ਹਾਂ ਦਾ ਕੁਝ ਕਰਦਾ ਵੀ ਲੋਕ ਮਰੇ ਕਿਉਂ, ਉਹਦੀ ਜਿਹੜੀ ਉਹਦੇ ਬੈਕ ਤੇ ਜਿਹੜੀ ਉਹਦੀ ਨੀਤੀ ਪਈ ਹੈ, ਕ੍ਰਿਸ਼ਨ ਦੀ ਰਣਨੀਤੀ ਪਈ ਹੈ, ਉਸ ਬਾਰੇ ਇਸ਼ਾਰਾ ਕਰਦਾ ਵੀ ਭਾਈ ਉਹ ਤੇਰੀ ਰਣਨੀਤੀ ਸੀ, ਤਾਂ ਕਰਕੇ ਭੀਸ਼ਮ ਦੇ ਮੂਹਰੇ ਤੂੰ ਉਹ ਸ਼ਿਖੰਡੀ ਖੜਾ ਹੈ। ਸੋ ਮਤਲਬ ਮੈਨੂੰ ਲੱਗਾ ਵੀ ਜੇ ਇਹਦੀ ਉਮਰ ਦਾ ਸਾਨੂੰ ਪਤਾ ਨਾ ਲੱਗੇ ਤਾਂ ਇਹਦੀ ਕਵਿਤਾ ਪੜ੍ਹਦਿਆਂ ਸਾਨੂੰ ਇਹਦੀ ਜਿਹੜੀ ਹੈ ਵੱਡੀ ਉਮਰ ਦੀ ਚੁਗਲੀ ਖਾਂਦੀ ਹੈ ਇਹਦੀ ਕਵਿਤਾ। ਸਾਨੂੰ ਕਵਿਤਾ ਪੜ੍ਹਨ ਲੱਗੂਗਾ ਵੀ ਇਹ ਟੀਨੇਜਰ ਹੈ, ਸੋ ਮੈਂ ਸਮਝਦਾ ਵੀ ਇਹ ਅੰਮ੍ਰਿਤ ਤੋਂ ਸਾਨੂੰ ਆਉਣ ਵਾਲੇ ਸਮੇਂ 'ਚ ਵੀ ਬਹੁਤ ਸੰਭਾਵਨਾਵਾਂ ਨੇ ਹਿੰਦੀ ਕਵਿਤਾ। ਜਦੋਂ ਮੈਂ ਮੰਗਲੇਸ਼ ਨੂੰ ਪੜ੍ਹਿਆ, ਜਦੋਂ ਮੈਂ ਰਾਜੇਸ਼ ਜੋਸ਼ੀ ਨੂੰ ਪੜ੍ਹਦਾ, ਜਦੋਂ ਮੈਂ ਅਸ਼ੋਕ ਵਾਜਪਾਈ ਨੂੰ ਪੜ੍ਹਦਾ, ਜਦੋਂ ਮੈਂ ਰਘਬੀਰ ਸਹਾਇ ਨੂੰ ਪੜ੍ਹਦਾ, ਜਦੋਂ ਮੈਂ ਕੇਦਾਰਨਾਥ ਨੂੰ ਪੜ੍ਹਦਾ, ਜਦੋਂ ਮੈਂ ਅਰੁਣ ਕਮਲ ਨੂੰ ਪੜ੍ਹਦਾ ਜਾਂ ਅਲੋਕ ਧਨਵਾ ਨੂੰ ਪੜ੍ਹਦਾ, ਮੈਨੂੰ ਲੱਗਦਾ ਵੀ ਉਹ ਲੋਕਾਂ ਨੇ ਪੂਰੇ ਦਾ ਪੂਰਾ ਇੱਕ ਜੀਵਨ ਲਾਤਾ ਕਵਿਤਾ ਨੂੰ, ਕਵਿਤਾ ਦੇ ਲਈ ਪੂਰੇ ਦਾ ਪੂਰਾ ਆਪਣੇ ਆਪ ਨੂੰ ਸਮਰਪਣ ਕਰਤਾ। ਅਲੋਕ ਧਨਵਾ ਨੇ ਤਾਂ ਇੱਕੋ ਹੀ ਕਿਤਾਬ ਆਈ ਸੀ ਜੀਵਨ 'ਚ, ਦੁਨੀਆ ਰੋਜ਼ ਬਣੀ। ਉਸ ਤੋਂ ਬਾਅਦ ਮੈਨੂੰ ਲੱਗਦਾ ਪ੍ਰਭਾਤ ਦੀ ਕਿਤਾਬ ਨਹੀਂ ਉਹਨਾਂ ਦੀ। ਔਰ ਪੜ੍ਹਦੇ ਹਾਂ ਕਿਤਾਬ, ਜਦੋਂ ਤੁਸੀਂ ਉਹਨਾਂ ਲੋਕਾਂ ਨੂੰ, ਉਹਨਾਂ ਕਵੀਆਂ ਨੂੰ ਪੜ੍ਹਦੇ ਹੋ ਤੁਸੀਂ, ਤੁਹਾਨੂੰ ਪੜ੍ਹਦਾ ਵੀ ਜ਼ਿੰਦਗੀ ਜਿਹੜੀ ਹੈ ਉਹਦੇ ਕੀ ਮਾਇਨੇ ਨੇ, ਕੀ ਅਰਥ ਰੱਖਦੇ ਨੇ ਸਾਨੂੰ ਦੁਨੀਆ, ਸਾਨੂੰ ਜਿਹੜਾ ਹੈ ਸਮਾਜ ਹੈ, ਜਿਹੜੀ ਸੱਤਾ, ਉਹ ਸਾਡੇ ਲਈ ਕੀ ਅਰਥ ਰੱਖਦੀ ਹੈ, ਜਾਂ ਉਹ ਸੱਤਾ ਸਾਨੂੰ ਕਿਵੇਂ ਦੇਖਦੀ ਹੈ, ਸਾਨੂੰ ਵਸਤੂ ਦੇ ਰੂਪ 'ਚ ਕਿਵੇਂ ਦੇਖ ਰਹੀ ਹੈ। ਅਸੀਂ ਸਿਰਫ ਉਹਦੇ ਲਈ ਇੱਕ ਵਸਤੂ ਹਾਂ, ਅਸੀਂ ਸਿਰਫ ਪਪਟ ਆਉਂਦੇ ਅਸੀਂ ਸੱਤਾ ਦੇ। ਤਾਂ ਇਹ ਵੀ ਜਿਹਨੂੰ ਅਸੀਂ ਅਨਸੈਡ ਕਹਿੰਦੇ ਹਾਂ, ਪਿੱਛੇ ਕਵਿਤਾ ਦੇ ਪਿੱਛੇ ਜਿਹੜੀ ਇਹਦੀ ਉਹ ਟਕਰਾਅ ਹੈ ਜਾਂ ਇਹਦੇ ਅੰਦਰ ਜਿਹੜਾ ਉਹ ਗੁੱਸਾ ਹੈ ਸੱਤਾ ਦੇ ਪ੍ਰਤੀ, ਉਹ ਸੱਤਾ ਕਿਸੇ ਤਰ੍ਹਾਂ ਦੀ ਹੋ ਸਕਦੀ ਹੈ, ਉਹ ਕੁਦਰਤ ਨੂੰ ਮਾਰਨ ਵਾਲੇ ਬਾਰੇ ਵੀ ਹੋ ਸਕਦੀ ਹੈ, ਉਹ ਕਿਸੇ ਤਰ੍ਹਾਂ ਦੀ ਵੀ ਸੱਤਾ ਹੋ ਸਕਦੀ ਹੈ। ਸੋ ਇੰਨੀਆਂ ਖੂਬਸੂਰਤ ਕਵਿਤਾਵਾਂ ਲਈ ਅੰਮ੍ਰਿਤ ਰੰਜਨ ਨੂੰ ਵੀ ਪਿਆਰ ਤੇ ਡਾਕਟਰ prabhat Ranjan, ਜਿਨ੍ਹਾਂ ਨੇ ਇਹਨਾਂ ਨੂੰ ਪੂਰੇ ਦਾ ਪੂਰਾ ਰਾਹ ਦਿੱਤਾ, ਰਸਤਾ ਦਿੱਤਾ, ਵੀ ਉਸ ਨੂੰ ਥਾਪੜਾ ਦਿੱਤਾ, ਪ੍ਰੇਰਿਤ ਕੀਤਾ ਵੀ ਭਾਈ ਤੂੰ ਜਿਸ ਰਸਤੇ ਤੇ ਚੱਲ ਰਿਹਾ ਹਾਂ ਉਹ ਠੀਕ ਹੈ। ਔਰ ਜਿਹੜਾ ਬੰਦਾ ਸਾਡਾ ਪ੍ਰੇਰਣਾ ਸਰੋਤ ਆ ਨਾ, ਉਹ ਛੋਟਾ ਨਹੀਂ ਹੁੰਦਾ ਕਿਤੇ, ਉਹ ਬਹੁਤ ਵੱਡਾ ਹੁੰਦਾ। ਜਿਵੇਂ ਅਸੀਂ ਕਹੀਏ ਵੀ ਇੱਕ ਜਿਹੜਾ ਚੌਕੀਦਾਰ ਹੈ ਨਾ, ਉਹ ਰਾਤ ਨੂੰ ਹੋਕਾ ਦਿੰਦਾ ਹੈ ਵੀ ਜਾਗਦੇ ਰਹੋ ਬਈ। ਹੁਣ ਜਾਗਣਾ ਸੌਣਾ ਉਹ ਤੁਹਾਡਾ ਕੰਮ। ਤਾਂ prabhat Ranjan ਜਦੋਂ janki.com ਚ ਉਸ ਨੂੰ ਰਾਹ ਦਿੰਦੇ ਨੇ ਔਰ ਉਸ ਬਲੌਗ ਚੋਂ ਉਸ ਨੂੰ ਉਤਸ਼ਾਹ ਮਿਲਦਾ, ਤਾਂ ਜਿਹੜੀ ਉਹ ਐਨਰਜੀ ਹੋਰ ਪੈਦਾ ਹੁੰਦੀ ਹੈ ਉਹਦੇ ਵਿੱਚ ਕਵਿਤਾ ਲਿਖਣ। ਸੋ ਇਹਨਾਂ ਨੂੰ ਵਧਾਈਆਂ। ਦੂਸਰਾ ਜਿਹੜਾ ਇਹਦਾ ਫੇਜ਼ ਹੈ ਉਹ ਹੈ ਅਨੁਵਾਦ। ਗੁਰਮਾਨ ਸੈਣੀ ਹੋਰਾਂ ਨੇ ਭਾਵੇਂ ਬੜਾ ਤੇਜ਼ੀ 'ਚ ਗੱਲਾਂ ਕੀਤੀਆਂ, ਐਕਚੁਅਲ ਤੇਜ਼ੀ ਦੇ ਪਿੱਛੇ ਉਹਨਾਂ ਦਾ ਜਿਹੜਾ ਰੋਹ ਸੀਗਾ ਇਸ ਫੀਲਡ ਪ੍ਰਤੀ, ਉਹ ਵੀ ਦਿਖ ਰਿਹਾ ਸੀ। ਗੁਰਮਾਨ ਸੈਣੀ ਹੋਰਾਂ ਨੂੰ ਮੈਂ ਪਹਿਲੀ ਵਾਰ ਮਿਲ ਰਿਹਾ, ਦੇਖ ਰਿਹਾ, ਫੋਨ ਤੇ ਸਾਡੀ ਗੱਲਬਾਤ ਹੋਈ ਹੈ ਕਈ ਵਾਰੀ। ਤੇ ਜਿਹੜੀ ਕਵਿਤਾ ਦਾ ਅਨੁਵਾਦ ਹੈ, ਬਹੁਤ ਔਖਾ ਕੰਮ ਹੈ, ਬਹੁਤ ਔਖਾ ਕੰਮ। ਕਹਾਣੀ ਦਾ, ਨਾਵਲ ਦਾ, ਨਾਟਕ ਦਾ ਅਸੀਂ ਅਨੁਵਾਦ ਕਰ ਲੈਂਦੇ ਹਾਂ ਵਧੀਆ ਰੂਪ 'ਚ, ਲੇਕਿਨ ਕਵਿਤਾ ਦਾ ਅਨੁਵਾਦ ਮੈਨੂੰ ਡਾਕਟਰ ਨੂਰ ਯਾਦ ਆ ਰਹੇ ਨੇ, ਉਹ ਕਹਿੰਦੇ ਵੀ ਭਾਈ ਕਵਿਤਾ ਦਾ ਅਨੁਵਾਦ ਨਹੀਂ ਹੋ ਸਕਦਾ, ਅਸੀਂ ਕਵਿਤਾ ਦੀ ਸੈਂਸ ਦਾ ਅਨੁਵਾਦ ਕਰਦੇ ਹਾਂ, ਕਵਿਤਾ ਦੀ ਸੈਂਸ ਦਾ ਅਨੁਵਾਦ ਕਰਦੇ ਹਾਂ। ਜਦੋਂ ਅਸੀਂ ਕਵਿਤਾ ਨੂੰ ਅਨੁਵਾਦ ਕਰਦੇ ਹਾਂ ਤਾਂ ਸਾਨੂੰ ਉਸ ਕਵਿਤਾ ਦੀ ਰੂਹ, ਆਤਮਾ ਦੇ ਨਾਲ ਇੱਕਮਿਕ ਹੋਣਾ ਪੈਂਦਾ, ਫਿਰ ਜਾ ਕੇ ਸਾਨੂੰ ਉਹਦੀ ਫੜਾਈ ਆਉਂਦੀ ਹੈ। ਜੇ ਗੁਰਿੰਦਰ ਕਲਸੀ ਨੇ ਇਹ ਕਵਿਤਾ ਨੂੰ ਅਨੁਵਾਦ ਕਰ ਲਿਆ, ਵਧੀਆ ਰੂਪ ਚ ਕਰ ਲਿਆ, ਉਹਦੇ ਪਿੱਛੇ ਉਹਦਾ ਕਵੀ ਹੋਣਾ। ਹੁਣ ਗੁਰਮਾਨ ਸੈਣੀ ਕਹੋ ਵੀ ਭਾਈ ਜੇ ਉਹ ਕਵੀ ਹੈ ਇਸ ਕਰਕੇ ਕਰ ਲਿਆ, ਮੈਂ ਤਾਂ ਕਵੀ ਹਾਂ ਨਹੀਂ, ਮੰਨ ਲਓ ਮੈਂ ਫਿਰ ਵੀ ਕਰ ਲਿਆ। ਨਹੀਂ, ਕਵੀ ਉਹਨਾਂ ਸਥਿਤੀਆਂ ਨੂੰ ਉਹ ਕਿਉਂਕਿ ਉਹ ਆਪ ਕਵਿਤਾ ਲਿਖ ਰਿਹਾ ਹੁੰਦਾ, ਉਹ ਉਹਨਾਂ ਸਥਿਤੀਆਂ ਨਾਲ ਇੱਕਮਿਕ ਹੋ ਕੇ ਉਸੇ ਥਾਂ ਤੇ ਪਹੁੰਚਦਾ। ਹਿੰਦੀ ਤੇ Punjabi ਦਾ ਬਹੁਤ ਵੱਡਾ ਪਾੜਾ ਨਹੀਂ ਹੈਗਾ, ਬਹੁਤ ਵੱਡਾ ਨਹੀਂ ਹੈਗਾ, ਲੇਕਿਨ ਪਰ ਫਿਰ ਵੀ ਕੁਝ ਜਿਹੜੀਆਂ ਮੈਟਾਫਰਸ ਨੇ, ਕੁਝ ਸਥਿਤੀਆਂ ਨੇ, ਕੁਝ ਇਡੀਅਮਸ ਨੇ ਜਿਹੜੇ ਅਸੀਂ ਉਸੇ ਰੂਪ 'ਚ ਆਪਣੀ ਭਾਸ਼ਾ ਦੇ ਲੈ ਕੇ ਜਾਣੇ ਨੇ ਉਸ। ਤੇ ਜਦੋਂ ਮੈਂ ਜਿਨ੍ਹਾਂ ਦੀ ਮੈਂ ਗੱਲ ਕੀਤੀ ਸੀ ਹਿੰਦੀ ਦੇ ਕਵੀਆਂ ਦੀ, ਜਦੋਂ ਮੈਂ ਉਹਨਾਂ ਨੂੰ Punjabi 'ਚ ਕੀਤਾ ਤੇ ਮੇਰੇ ਲਈ ਬੜੀ ਵੱਡੀ ਚੁਣੌਤੀ ਸੀ। ਔਰ ਖਾਸ ਕਰਕੇ ਜਦੋਂ ਮੁਕਤੀਬੋਧ ਦੀ ਕਵਿਤਾ ਮੈਂ ਅੰਧੇਰੇ ਅੰਧੇਰੇ ਵਿੱਚ, ਔਰ ਮੁਕਤੀਬੋਧ ਬਹੁਤ ਟਫ ਕਵੀ ਨੇ ਔਰ ਆਪਣੀ ਕਵਿਤਾ ਨੂੰ ਉਹ ਲੰਬੀਆਂ ਕਵਿਤਾਵਾਂ ਉਹਨਾਂ ਨੇ ਕੁਝ ਜ਼ਿਆਦਾ ਲਿਖੀਆਂ, ਲੇਕਿਨ ਜਦੋਂ ਇੱਕ ਆਪਣੀ ਕਵਿਤਾ ਨੂੰ ਉਹ ਉਹਦੇ ਡਰਾਫਟਸ ਤਿਆਰ ਕਰਦੇ ਨੇ, ਇੱਕ ਡਰਾਫਟ ਨਹੀਂ ਤਿਆਰ ਕਰਦੇ, ਉਹ ਕਈ ਕਈ ਡਰਾਫਟ ਤਿਆਰ ਕਰਦੇ ਨੇ ਆਪਣੀ ਕਵਿਤਾ ਦੇ। ਮੰਨ ਲਓ ਲੰਬੀਆਂ ਕਵਿਤਾਵਾਂ ਅੰਧੇਰੇ ਮੇਂ ਕਵਿਤਾ, ਤਾਂ ਅੰਧੇਰੇ ਮੇਂ ਕਵਿਤਾ ਤਾਂ ਉਹਨਾਂ ਨੇ ਲਿਖਿਆ ਵੀ ਉਹਨਾਂ ਨੇ ਕਈ ਡਰਾਫਟ ਤਿਆਰ ਕੀਤੇ। ਐਗਜ਼ੈਕਟ ਤਾਂ prabhat Ranjan ਦੱਸਣਗੇ, ਉਹ ਹਿੰਦੀ ਨਾਲ ਜੁੜੇ ਹੋਏ ਨੇ, ਪਰ ਮੈਂ ਪੜ੍ਹਿਆ ਸੀ ਵੀ ਉਹਨਾਂ ਨੇ ਘੱਟੋ ਘੱਟ 7-8 ਡਰਾਫਟ ਉਸਦੇ ਤਿਆਰ ਕੀਤੇ ਔਰ ਹਰ ਡਰਾਫਟ ਉਸ ਕਵਿਤਾ ਦਾ ਨਵਾਂ ਸੀ।
ਇਸ ਕਰਕੇ ਕਵਿਤਾ ਦਾ ਜਿਹੜਾ ਅਨੁਵਾਦ ਹੈ, ਮੈਂ ਬੋਹਾ ਜੀ ਨਾਲ ਵੀ ਗੱਲ ਕਰ ਰਿਹਾ ਸੀ ਜਦੋਂ ਮੈਂ ਇਹਨਾਂ ਨੂੰ ਕਿਤਾਬ ਮੰਟੋ ਦੀਆਂ ਪ੍ਰਤੀਨਿਧ ਕਹਾਣੀਆਂ ਦਿੱਤੀਆਂ, ਤਾਂ ਦਾਊ ਸਾਹਿਬ ਕਹਿੰਦੇ ਵੀ ਇਹ ਤਾਂ ਬਹੁਤ ਲੋਕਾਂ ਨੇ ਕੀਤਾ ਹੋਇਆ। ਮੈਂ ਇਹਨਾਂ ਨੂੰ ਕਿਹਾ ਸੀ ਵੀ ਇਹ ਉਸ ਕਵੀ ਦੀ ਸ਼ਕਤੀ, ਆਪਣਾ ਉਸ ਲੇਖਕ ਦੀ ਸ਼ਕਤੀ ਆ, ਉਸ ਦੀ ਰਚਨਾ ਦੀ ਸ਼ਕਤੀ ਹੈ ਕਿ ਉਹਨੂੰ ਇੱਕ ਤੋਂ ਵੱਧ ਲੋਕ ਜਿਹੜੇ ਹੈਗੇ ਨੇ ਉਹ ਟਰਾਂਸਲੇਟ ਕਰ ਰਹੇ। ਔਰ ਇਸ ਅੰਮ੍ਰਿਤ ਰੰਜਨ ਦੀ ਵੀ ਕਵਿਤਾ ਦੀ ਸ਼ਕਤੀ ਹੈ ਇਹ ਕਿ gurinder Kalsi ਨੇ ਬਿਨਾਂ ਜਾਣਿਆ, ਬਿਨਾਂ ਪਛਾਣਿਆ, ਉਸ ਦੀ ਕਵਿਤਾ ਨੂੰ ਜਾਣਦਿਆਂ ਹੋਇਆਂ ਉਹਨੂੰ Punjabi ਵਿੱਚ ਕਰਨ ਦਾ ਮਨ ਬਣਾਇਆ। ਇਹ ਉਦੋਂ ਵੱਡੀ ਗੱਲ ਹੈਗੀ ਹੈ। ਔਰ ਕਵਿਤਾ ਦਾ ਅਨੁਵਾਦ ਇਹਨਾਂ ਨੇ ਬਹੁਤ ਵਧੀਆ ਕੀਤਾ। ਕੁਝ ਗੱਲਾਂ ਜਿਹੜੀਆਂ ਨੇ ਅਨੁਵਾਦ ਬਾਰੇ ਮੈਂ ਇਹਨਾਂ ਨਾਲ ਕਰੂੰਗਾ ਪਰਸਨਲੀ। ਦੂਜੀ ਗੱਲ ਇਹ ਸੀ ਵੀ ਜਿਵੇਂ ਗੁਰਮਾਨ ਸੈਣੀ ਹੋਰਾਂ ਨੇ ਕਿਹਾ ਵੀ ਅਨੁਵਾਦ ਜਿਹੜਾ ਹੈਗਾ ਉਹ ਦੋ ਭਾਸ਼ਾਵਾਂ ਦਰਮਿਆਨ ਪੁਲ ਦਾ ਕੰਮ ਕਰਦਾ। ਇਹ ਠੀਕ ਹੈ ਗੱਲ ਬਿਲਕੁਲ। ਜੇ ਹੁਣ ਇਹਨਾਂ ਦੀ ਕਵਿਤਾ, ਖਾਸ ਕਰਕੇ ਮੈਂ ਜੇ Punjabi ਦੀ ਗੱਲ ਕਰਦਾ, Punjabi ਦੀ ਕਵਿਤਾ ਦੀ ਗੱਲ ਕਰਦਾ, ਤਾਂ ਜੇ ਉਹ ਹਿੰਦੀ 'ਚ ਹੋ ਜਾਂਦੀ ਹੈ ਜਾਂ ਅੰਗਰੇਜ਼ੀ 'ਚ ਹੋ ਜਾਂਦੀ ਹੈ ਤਾਂ ਉਹ ਜਿਹੜਾ ਉਹਦਾ ਰਾਹ ਹੈ ਮੋਕਲਾ ਹੋ ਜਾਂਦਾ, ਉਹ ਹੋਰ ਭਾਸ਼ਾਵਾਂ 'ਚ ਜਾਣ ਦੇ ਕਾਬਿਲ ਹੋ ਜਾਂਦੀ ਹੈ। ਸਾਡੇ ਕੋਲ ਇੱਕ ਭਾਰਤੀ ਸਾਹਿਤ ਅਕੈਡਮੀ ਦਾ ਇੱਕ ਰਸਾਲਾ ਸਮਕਾਲੀਨ ਭਾਰਤੀ ਸਾਹਿਤ, ਉਸ ਵਿੱਚ ਛਪਿਆ ਹੋਇਆ ਮੈਟਰ, ਚਾਹੇ ਇਹਨਾਂ ਦੀ .com ਦੀ ਗੱਲ ਹੈਗੀ ਹੈ, jankipul ਜਾਂ ਸਮਾਲੋਚਨਾ ਜਾਂ ਹੋਰ ਇਸ ਤਰ੍ਹਾਂ ਦੇ ਬਲਾਗਰਸ ਹੋਰ ਹੋ ਸਕਦੇ ਹਨ, ਜਦੋਂ ਉਹਦੇ ਵਿੱਚ ਛਪਦੀ ਹੋ ਨਾ ਤੁਸੀਂ, ਤਾਂ ਤੁਹਾਨੂੰ ਖਾਸ ਕਰਕੇ ਸਮਕਾਲੀਨ ਭਾਰਤੀ ਸਾਹਿਤ ਦੀ ਗੱਲ ਕਰਦਾ ਮੈਂ, ਉਹਦੇ ਵਿੱਚ ਤੁਹਾਨੂੰ 24 ਭਾਰਤੀ ਭਾਸ਼ਾਵਾਂ ਵਿੱਚ ਮੈਟਰ ਤੁਹਾਨੂੰ ਮਿਲਦਾ। ਸਾਰੀਆਂ ਹੋ ਸਕਦਾ ਸਾਰੀਆਂ ਭਾਰਤੀ ਭਾਸ਼ਾਵਾਂ 'ਚ ਨਾ ਹੋਵੇ, ਲੇਕਿਨ ਕੁਝ ਭਾਰਤੀ ਭਾਸ਼ਾਵਾਂ 'ਚ ਉਹ ਮੈਟਰ ਮਿਲਦਾ ਔਰ ਉਸ ਨੂੰ ਸਾਰੇ ਸਾਰੇ ਵਰਗਾਂ 'ਚ ਜਾਂਦਾ ਹੈ, ਸਾਰੇ ਖੇਤਰਾਂ 'ਚ ਜਾਂਦਾ ਉਹ। ਔਰ ਜਦੋਂ ਇੱਕ ਸਾਡੇ ਕੋਲ ਦੋ ਸੋਰਸ ਭਾਸ਼ਾਵਾਂ ਨੇ, ਉਹ ਹਿੰਦੀ ਤੇ ਅੰਗਰੇਜ਼ੀ, ਜਦੋਂ ਹਿੰਦੀ ਰਾਹੀਂ ਜਾਂਦੀ ਹੈ ਚੀਜ਼ ਤਾਂ ਉਹ ਤੁਹਾਨੂੰ ਆਪਣੇ ਖੇਤਰ ਚੋਂ ਕੱਢ ਕੇ ਇੱਕ ਵਿਸ਼ਾਲ ਖੇਤਰ 'ਚ ਲੈ ਜਾਂਦੀ ਹੈ। ਔਰ ਹਰ ਬੰਦਾ ਇਹ ਚਾਹੁੰਦਾ ਕਿ ਮੇਰੀ ਰਚਨਾ ਜਿਹੜੀ ਹੈ ਉਹ ਹਿੰਦੀ 'ਚ ਹੋਵੇ। ਕਿਉਂ ਸਾਨੂੰ ਇੰਨਾ ਭਾਵੁਕਤਾ ਹਿੰਦੀ ਨਾਲ? ਉਹ ਇਸ ਕਰਕੇ ਭਾਵੁਕਤਾ ਕਿਉਂਕਿ ਉਹਦਾ ਇੱਕ ਰਾਹ ਜਿਹੜਾ ਹੈਗਾ ਤੁਹਾਡੀ ਰਚਨਾ ਦਾ ਹੋਰ ਮੋਕਲਾ ਹੋ ਜਾਂਦਾ, ਹੋਰ ਵਿਸ਼ਾਲ ਖੇਤਰ 'ਚ ਉਹ ਚੀਜ਼ ਹੁੰਦੀ ਹੈ ਪੈਦਾ।
ਤੇ ਇਸ ਕਰਕੇ ਰਚਨਾਵਾਂ ਮੈਂ ਸਮਝਦਾ ਹੁੰਦਾ ਕਿ Punjabi ਦਾ ਸਾਹਿਤ ਵੀ ਵੱਧ ਤੋਂ ਵੱਧ ਸਾਨੂੰ ਜਿਹੜਾ ਹੈਗਾ ਉਹ ਹਿੰਦੀ 'ਚ ਲੈ ਕੇ ਆਉਣਾ ਚਾਹੀਦਾ, ਤਾਂ ਕਿ ਜਿਵੇਂ ਅੰਮ੍ਰਿਤ ਰੰਜਨ ਦੀਆਂ ਕਵਿਤਾਵਾਂ ਆਪਾਂ ਪੜ੍ਹੀਆਂ ਨੇ Punjabi 'ਚ, ਤਾਂ prabhat Ranjan ਹੋਰਾਂ ਨੇ ਕੋਠਾ ਗੋਈ, ਮੈਂ ਸੁਣੀ ਆ ਉਸ ਕਿਤਾਬ ਦੀ ਚਰਚਾ, ਲੇਕਿਨ ਮੈਂ ਪੜ੍ਹ ਨਹੀਂ ਸਕਿਆ ਹਾਂ। ਉਹਦੀ ਵੀ ਉਹ ਵੀ ਬਾਕਮਾਲ ਕਿਤਾਬ ਹੈ ਜਿਵੇਂ ਦੱਸਦੇ ਨੇ ਲੋਕ। ਤੇ ਇਸ ਤਰ੍ਹਾਂ ਸਾਨੂੰ ਜਿਹੜਾ ਸਾਹਿਤ ਦਾ ਆਦਾਨ ਪ੍ਰਦਾਨ ਹੈ ਉਹ ਜ਼ਰੂਰ ਕਰਨਾ ਚਾਹੀਦਾ। ਇਹ ਸਾਹਿਤ ਦਾ ਆਦਾਨ ਪ੍ਰਦਾਨ ਇੱਕ ਤਾਂ ਸਾਡੇ ਦਿਮਾਗਾਂ ਦੀਆਂ ਖਿੜਕੀਆਂ ਖੋਲ੍ਹਦਾ, ਦੂਸਰਾ ਦੂਸਰੀ ਭਾਸ਼ਾ ਦੀ ਡਿਕਸ਼ਨ, ਦੂਸਰੀ ਭਾਸ਼ਾ ਦੀ ਜਿਹੜੀ ਵਣਤਰ ਹੈ, ਬੁਣਤਰ ਹੈ, ਉਹ ਸਾਨੂੰ ਸਮਝ ਆਉਂਦੀ ਹੈ ਨਾ। ਸਾਡਾ ਔਰ ਸਾਡਾ ਜਿਹੜਾ ਹੈਗਾ ਐਕਸਪੀਰੀਅੰਸ ਜਿਹੜਾ ਹੈਗਾ ਉਹ ਹੋਰ ਮੋਕਲਾ ਹੁੰਦਾ। ਸਾਡਾ ਜਿਹੜਾ ਮਤਲਬ ਜਿਵੇਂ ਗਿਆਨ ਦੇ ਚਕਸ਼ੂ ਨੇ ਉਹ ਖੁੱਲ੍ਹਦੇ ਨੇ ਹੋਰ ਸਾਰੇ, ਵੀ ਅਸੀਂ ਆਹ ਕੁਛ ਪੜ੍ਹਿਆ, ਆਹ ਦੇਖਿਆ, ਆਹ ਜਾਣਿਆ। ਕਿਉਂਕਿ ਹਰ ਭਾਸ਼ਾ ਦਾ ਆਪਣਾ ਇੱਕ ਕਲਚਰ ਹੈ, ਆਪਣਾ ਇੱਕ ਸੱਭਿਆਚਾਰ ਹੈ, ਆਪਣੀ ਇੱਕ ਪਿੱਛੇ ਦੀ ਪੂਰੀ ਦੀ ਪੂਰੀ ਸੰਸਕ੍ਰਿਤੀ ਹੈ, ਹੈਂ, ਉਹਨੂੰ ਅਸੀਂ ਉਸ ਭਾਸ਼ਾ ਚੋਂ ਜਾਣਦੇ ਹਾਂ। ਤੇ ਮੈਨੂੰ ਲੱਗਦਾ ਵੀ ਇਹ ਗੱਲਾਂ ਬਹੁਤ ਹੋ ਗਈਆਂ, ਤੇ ਮੈਂ ਇੱਕ ਵਾਰ ਫਿਰ ਜਿਹੜੇ ਵੀ ਦੋਸਤਾਂ ਨੇ ਇੱਥੇ ਗੱਲਾਂ ਕੀਤੀਆਂ, ਦਾਮੂ ਸਾਹਿਬ ਨੇ, ਅਮਨ ਸਾਹਿਬ ਨੇ, ਸਾਰਾ ਲਿਪੀ ਦਾ ਮਹਾਂਦੇਵ ਸਾਡਾ ਡਾਕਟਰ ਮਿਹਰਬਾਨ ਚਲੇ ਗਏ। ਉਹ ਸੰਵਾਦ ਨੂੰ ਦੁਬਾਰਾ ਪੈਦਾ ਕਰਨ ਦੀ ਲੋੜ ਹੈ। ਸੰਵਾਦ ਤਾਂ ਪੈਦਾ ਹੋਊਗਾ ਜੇ ਅਸੀਂ ਪੜ੍ਹਾਂਗੇ। ਬਹੁਤ ਬਹੁਤ ਸ਼ੁਕਰੀਆ।